ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੀ। ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਦੋ ਸਤੰਬਰ ਨੂੰ ਆਪਣਾ ਉੱਤਰਾਧਿਕਾਰੀ, ਯਾਨੀ ਕਿ ਆਪਣੀ ਗੱਦੀ ਵਾਸਤੇ, ਗੁਰਗੱਦੀ ਲਈ ਜਸਦੀਪ ਸਿੰਘ ਗਿੱਲ ਨੂੰ ਜਿਹੜਾ ਹੈ ਉਹ ਨਾਮ ਉਹਦਾ ਜਿਹੜਾ ਘੋਸ਼ਿਤ ਕਰ ਦਿੱਤਾ। ਇਸ ਨੂੰ ਲੈ ਕੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਸ਼ਰਧਾਲੂ ਨੇ, ਉਹਨਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਦੇਖਿਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਜ਼ੂਰ ਜਸਦੀਪ ਸਿੰਘ ਗਿੱਲ ਜਿਹੜੇ ਨੇ, ਜਿਹੜੇ ਹੁਣ ਗੱਦੀ ਦੇ ਵਾਰਸ ਬਣੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਤਸੰਗ ਫਰਮਾਉਣਗੇ। ਜਿੰਨੀਆਂ ਵੀ ਕਾਰਗੁਜ਼ਾਰੀਆਂ ਕੀਤੀਆਂ ਜਾਂਦੀਆਂ ਨੇ ਡੇਰਾ ਬਾਬਾ ਬਿਆਸ ਵੱਲੋਂ, ਸਾਰਿਆਂ ਦੇ ਪ੍ਰਤੀਨਿਧਤਾ ਜਿਹੜੇ ਜਸਦੀਪ ਸਿੰਘ ਗਿੱਲ ਕਰਨਗੇ, ਕਿਉਂਕਿ ਜਿਹੜੇ ਮੌਜੂਦਾ ਬਾਬਾ ਗੁਰਵਿੰਦਰ ਸਿੰਘ ਮੁਖੀ ਢਿੱਲੋਂ ਨੇ, ਉਹਨਾਂ ਨੂੰ ਕਾਫੀ ਲੰਮੇ ਸਮੇਂ ਤੋਂ ਇੱਕ ਕੈਂਸਰ ਨਾਮ ਦੀ ਬਿਮਾਰੀ ਹੈ ਅਤੇ ਦਿਲ ਦੀ ਬਿਮਾਰੀ ਦੇ ਵੀ ਪੀੜਤ ਨੇ। ਸੂਤਰਾਂ ਦੇ ਹਵਾਲੇ ਤੋਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਮਿਲ ਰਹੀਆਂ ਨੇ। ਇਸ ਲਈ ਅਚਨਚੇਤ ਇਹ ਪਹਿਲ ਕਦਮੀ ਕਰਨੀ ਪਈ ਗੁਰਗੱਦੀ ਲਈ, ਡੇਰੇ ਦੀ ਗੱਦੀ ਦੀ ਉੱਤਰਾਧਿਕਾਰੀ ਲਈ। ਇਸ ਨੂੰ ਲੈ ਕੇ ਜਸਦੀਪ ਸਿੰਘ ਗਿੱਲ ਦਾ ਨਾਮ ਜਿਹੜਾ ਸਾਹਮਣੇ ਆਇਆ, ਰਸਮੀ ਤੌਰ ਤੇ ਵੀ ਉਸ ਦਾ ਐਲਾਨ ਕਰ ਦਿੱਤਾ ਗਿਆ ਹੈ ਅਤੇ ਜਿੰਨੀਆਂ ਵੀ ਗਤੀਵਿਧੀਆਂ ਨੇ ਡੇਰੇ ਦੇ ਵਿੱਚ ਹੁੰਦੀਆਂ ਨੇ, ਸਤਸੰਗ ਹੁੰਦੇ ਨੇ ਜਾਂ ਨਾਮਦਾਨ ਦਿੱਤਾ ਜਾਂਦਾ ਹੈ, ਉਹ ਸਾਰਾ ਜਿਹੜਾ ਅਹੁਦਾ ਹੈ, ਇਸ ਦੇ ਉੱਤਰਾਧਿਕਾਰੀ ਆਉਣ ਵਾਲੇ ਦਿਨਾਂ ਦੇ ਵਿੱਚ ਜਸਦੀਪ ਸਿੰਘ ਗਿੱਲ ਹੋਣਗੇ। ਜਸਦੀਪ ਸਿੰਘ ਗਿੱਲ ਦੀ ਜੇ ਐਜੂਕੇਸ਼ਨ ਦੀ ਗੱਲ ਕਰੀਏ, ਇੱਕ ਵੱਡੀ ਡਿਗਰੀ ਯਾਨੀ ਕਿ ਪੀ ਐਚ ਡੀ ਬਾਇਓ ਟੈਕਨੋਲੋਜੀ ਦੇ ਵਿੱਚ ਉਹਨਾਂ ਕੀਤੀ ਵੀ ਹੈ। ਉਹਨਾਂ ਨੇ ਰੈਨਬੈਕਸੀ ਅਤੇ ਸਿਪਲਾ ਵਰਗੀਆਂ ਕੰਪਨੀਆਂ ਦੇ ਵਿੱਚ ਆਪਣੀਆਂ ਬਹੁਮੁੱਲੀਆਂ ਜਿਹੜੀਆਂ ਸੇਵਾਵਾਂ ਦਿੱਤੀਆਂ ਹੋਈਆਂ ਨੇ। ਦੂਸਰੇ ਪਾਸੇ ਅੱਜ ਇੱਕ ਵਾਰ ਫਿਰ Dera Beas ਦੇ ਮੁਖੀ ਅਤੇ ਕਮੇਟੀ ਵੱਲੋਂ ਜਿਹੜਾ ਇੱਕ ਪਰਪੱਤਰ ਜਿਹੜਾ ਹੈ, ਫਰਮਾਨ ਹੈ, ਉਹ ਦੇਸ਼ ਅਤੇ ਵਿਦੇਸ਼ ਦੀਆਂ ਸੰਗਤਾਂ ਨੂੰ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਦੇਸ਼ ਅਤੇ ਵਿਦੇਸ਼ ਦੇ ਵਿੱਚ ਲੱਖਾਂ ਸ਼ਰਧਾਲੂ ਨੇ ਜਿਹੜੇ ਜਿਹੜੇ Dera Beas ਦੇ ਨਾਲ ਜੁੜੇ ਹੋਏ ਨੇ, ਜਿਹੜੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਨਾਲ ਜੁੜੇ ਹੋਏ ਨੇ, ਰਹਿੰਦੇ ਨੇ। ਉਹਨਾਂ ਨੂੰ ਅੱਜ ਇੱਕ ਫਰਮਾਨ, ਇੱਕ ਪੱਤਰ, ਨਵੇਂ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਉਹਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਬਾਬਾ ਜੀ ਨੇ ਭਾਵੇਂ ਗੁਰਗੱਦੀ ਦਾ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਨੂੰ ਬਣਾ ਦਿੱਤਾ ਹੈ, ਲੇਕਿਨ ਹਾਲੇ ਵੀ ਨਾਮਦਾਨ, ਸਤਸੰਗ ਅਤੇ ਜਿੰਨੀਆਂ ਵੀ ਗਤੀਵਿਧੀਆਂ ਹੋਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਨਿਭਾਈਆਂ ਜਾਣਗੀਆਂ। ਯਾਨੀ ਕਿ ਨਾਮਦਾਨ ਹੋ ਗਿਆ, ਸਤਸੰਗ ਫਰਮਾਨ ਹੋ ਗਿਆ ਜਾਂ ਡੇਰੇ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਲਗਭਗ ਕਰੋੜਾਂ ਦੇ ਹਿਸਾਬ ਦੇ ਨਾਲ ਸ਼ਰਧਾਲੂ Dera Beas ਦੇ ਵਸਦੇ ਨੇ ਅਤੇ ਉਹ ਆਪਣੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੂੰ ਅਨੁਯਾਈ, ਆਪਣਾ ਮੁਖੀ ਮੰਨਦੇ ਨੇ। ਉਹਨਾਂ ਤੋਂ ਉਹਨਾਂ ਨੇ ਨਾਮਦਾਨ ਦੀ ਦਾਤ ਲਈ ਹੋਈ ਹੈ। ਇਸ ਨੂੰ ਲੈ ਕੇ ਹੁਣ ਉਹਨਾਂ ਨੇ ਕਿਹਾ, ਬਾਹਰੀ ਜਿਹੜਾ ਵਿਦੇਸ਼ਾਂ ਤੇ ਦੇਸ਼ਾਂ ਦੇ ਵਿੱਚ ਸੰਗਤ ਰਹਿੰਦੀ ਹੈ, ਉਹਨਾਂ ਨੂੰ ਇਹ ਫਰਮਾਨ ਜਾਰੀ ਹੋਇਆ ਹੈ ਕਿ ਜਿੰਨੀ ਦੇਰ ਤੱਕ ਉਹ ਬਾਬਾ ਜੀ ਹੈਗੇ ਨੇ, ਉਨੀ ਦੇਰ ਤੱਕ ਉਹ ਸਤਸੰਗ ਫਰਮਾਨ ਕਰਨਗੇ, ਨਾਮਦਾਨ ਦੇਣਗੇ ਅਤੇ ਜਿੰਨੀਆਂ ਵੀ ਗਤੀਵਿਧੀਆਂ ਨੇ Dera Beas ਵੱਲੋਂ ਨਿਭਾਈਆਂ ਜਾਂਦੀਆਂ ਨੇ, ਉਹ ਸਾਰਿਆਂ ਦੀ ਪੈਰਵਾਈ ਜਿਹੜੀ ਹੈ ਉਹ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਖੁਦ ਕਰਨਗੇ ਅਤੇ ਬਾਕੀ ਦੇ ਕੰਮ ਜਿਸ ਤਰ੍ਹਾਂ ਕਮੇਟੀਆਂ ਹੋ ਗਈਆਂ ਜਾਂ ਸਤਸੰਗ ਘਰ ਜੇ ਬ੍ਰਾਂਚ ਹੋ ਗਿਆ, ਉਹਨਾਂ ਬ੍ਰਾਂਚਾਂ ਦੇ ਉੱਤੇ ਨਿਯੁਕਤ ਕਰ ਦਿੱਤਾ ਗਿਆ ਹੈ ਜਸਦੀਪ ਸਿੰਘ ਗਿੱਲ ਨੂੰ। ਜਸਦੀਪ ਸਿੰਘ ਗਿੱਲ ਨੂੰ ਰਸਮੀ ਤੌਰ ਤੇ ਵੀ ਉੱਤਰਾਅਧਿਕਾਰੀ ਗੱਦੀ Dera Beas ਦਾ ਸਥਾਪਿਤ ਕਰ ਦਿੱਤਾ ਗਿਆ ਹੈ। ਦੂਸਰੇ ਪਾਸੇ ਰਸਮੀ ਤੌਰ ਤੇ ਵੀ ਐਲਾਨ ਹੋ ਗਿਆ ਹੈ ਔਰ ਜਿਹੜੀ ਚਿੱਠੀ ਹੈ Dera Beas ਦੀ ਕੋਰ ਕਮੇਟੀ ਹੈ, ਪ੍ਰਸ਼ਾਸਨਿਕ ਕਮੇਟੀ ਹੈ, ਉਸ ਉੱਤੇ ਵੀ ਜਿਹੜੀ ਹੈ ਪੂਰੀ ਮਾਰਫਤ ਹੋ ਚੁੱਕੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਤੋਂ ਬਾਅਦ ਜਸਦੀਪ ਸਿੰਘ ਗਿੱਲ ਸਾਰਾ ਅਹੁਦਾ ਬਿਨਾਂ ਇਨ ਬਿਨ ਸੰਭਾਲਣਗੇ ਅਤੇ ਕੋਈ ਵੀ ਉਹਦੇ ਵਿੱਚ ਆ ਕੇ ਤੂੰ ਤੜਿੱਕ ਨਹੀਂ ਕਰ ਸਕਦਾ, ਕਿਉਂਕਿ ਜਸਦੀਪ ਸਿੰਘ ਗਿੱਲ ਲਗਭਗ ਤੀਹ ਸਾਲ ਤੋਂ ਇਸ ਡੇਰੇ ਦੇ ਨਾਲ ਜੁੜੇ ਹੋਏ ਨੇ। ਪਲੱਸ ਉਹਨਾਂ ਦੇ ਜਿਹੜੇ ਫਾਦਰ ਨੇ ਉਹ ਕਰਨਲ ਵੀ ਰਹਿ ਚੁੱਕੇ ਨੇ ਭਾਰਤੀ ਸੁਰੱਖਿਆ ਸੈਨਾ ਦੇ ਵਿੱਚ। ਇਸ ਨੂੰ ਲੈ ਕੇ ਫਰਮਾਨ ਜਾਰੀ ਕਰ ਦਿੱਤਾ ਗਿਆ ਹੈ ਦੇਸ਼ ਅਤੇ ਵਿਦੇਸ਼ ਦੀਆਂ ਸੰਗਤਾਂ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਤਸੰਗ ਫਰਮਾਏ ਜਾਣਗੇ ਉਹ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਖੁਦ ਹੀ ਕਰਨਗੇ।